ਦੀ ਆਰਮੀ ਨੂੰ ਸਲੂਟ ਕਰਦੇ ਹਾਂ। ਉਹਨਾਂ ਨੇ ਬਹੁਤ ਆਪਰੇਸ਼ਨ ਸਿੰਦੂਰ ਜਿਹੜਾ ਚਲਾਇਆ, ਅੱਤਵਾਦੀ ਟਿਕਾਣੇ ਜਿਹੜੇ ਸੀਗੇ ਪਾਕਿਸਤਾਨ ਦੇ ਵਿੱਚ, ਉਹ ਤਬਾਹ ਕੀਤੇ ਗਏ। ਹੁਣ ਮਾਹੌਲ ਇਸ ਤਰ੍ਹਾਂ ਦਾ ਬਣਿਆ ਕਿ ਰਾਤੀਂ ਵੀ ਤੁਸੀਂ ਦੇਖਦੇ ਹੋ ਕਿ ਬਲੈਕ ਆਊਟ ਵੀ ਕੀਤਾ ਗਿਆ, ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਹੋਇਆ। ਮੈਂ ਤੇ ਮੇਰੇ ਵੀਰ, ਮੇਰੇ ਕੈਬਨਿਟ ਦੇ ਕੁਲੀਗ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਾਡੀ ਡਿਊਟੀ ਮਾਨ ਸਾਹਿਬ ਨੇ ਲਾਈ ਆ ਕਿ ਤੁਸੀਂ ਜਾ ਕੇ ਤਰਨਤਾਰਨ ਜ਼ਿਲ੍ਹਾ ਜਿਹੜਾ ਆ, ਉਹ ਬਾਰਡਰ ਡਿਸਟ੍ਰਿਕਟ ਆ ਸਾਡਾ, ਇਹਨੂੰ ਦੇਖੋ। ਹੋਰ ਵੀ ਸਾਡੇ ਵਜ਼ੀਰ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੱਗੇ ਨੇ। ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਕਿ ਕੋਈ ਪੈਨਿਕ ਵਾਲੀ ਗੱਲ ਨਹੀਂ ਆ, ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੀਦਾ। ਜਿੰਨੇ ਵੀ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਜਾਰੀ ਹੁੰਦੀਆਂ ਨੇ ਇਨਸਟਰਕਸ਼ਨਸ, ਹਦਾਇਤਾਂ ਜਾਰੀ ਹੁੰਦੀਆਂ ਨੇ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਜਿਵੇਂ ਬਲੈਕ ਆਊਟ ਦੀ ਇਨਸਟਰਕਸ਼ਨ ਆ ਗਈ, ਮੈਂ ਕਈ ਵਾਰੀ ਦੇਖਣ ਚ ਆਉਂਦਾ ਕਿ ਬਲੈਕ ਆਊਟ ਵੀ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ ਕੀਤਾ ਹੁੰਦਾ, ਫਿਰ ਵੀ ਕੁਝ ਲੋਕ ਜਿਹੜੇ ਨੇ ਉਹ ਆਪਦੀਆਂ ਗੱਡੀਆਂ ਦੇ ਵਿੱਚ ਲਾਈਟਾਂ ਜਲਾ ਕੇ ਜਿਹੜੇ ਚੱਲਦੇ ਨੇ। ਸੋ ਇਹ ਗੱਲ ਠੀਕ ਨਹੀਂ, ਕਿਉਂਕਿ ਜਿਹੜੀ ਵੀ ਜਦੋਂ ਜੰਗ ਦਾ ਮਾਹੌਲ ਹੋਵੇ, ਸਾਰਾ ਹੋਵੇ, ਉਦੋਂ ਫਿਰ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਸਾਰਿਆਂ ਦਾ ਜਿਹੜਾ ਆ ਉਹ ਬਚਾਅ। ਸੋ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਦੀ ਘਾਟ ਨਹੀਂ। ਹਸਪੀਟਲ ਦੇ ਵਿੱਚ ਖੜ੍ਹੇ ਆ, ਸਿਵਲ ਹਸਪੀਟਲ ਤਰਨਤਾਰਨ ਦੇ ਵਿੱਚ ਪੂਰੇ ਪ੍ਰਬੰਧ ਨੇ ਸਾਡੇ ਕੋਲ, ਮੈਡੀਸਨ ਵਾਧੂ ਆ ਸਾਡੇ ਕੋਲੇ, ਬੈੱਡਸ ਦੀ ਕੋਈ ਘਾਟ ਨਹੀਂ ਆ। ਸਾਡੇ ਫਾਇਰ ਸਟੇਸ਼ਨ ਨੇ ਜਿਹੜੇ, ਉਹਨਾਂ ਦੇ ਉੱਤੇ ਸਾਡੇ ਕੋਲ ਫਾਇਰ ਬ੍ਰਿਗੇਡਸ ਮੌਜੂਦ ਨੇ। ਫੂਡ ਆਈਟਮਸ ਦੀ ਕੋਈ ਕਮੀ ਨਹੀਂ ਆ। ਕਾਲਾ ਬਾਜ਼ਾਰੀ ਜਿਹੜੇ ਕਰਦੇ ਨੇ, ਉਹਨਾਂ ਨੂੰ ਸਾਡੀ ਬੇਨਤੀ ਵੀ ਆ ਤੇ ਹਦਾਇਤ ਵੀ ਆ ਤੇ ਵਾਰਨਿੰਗ ਵੀ ਆ ਕਿ ਉਹ ਕਾਲਾ ਬਾਜ਼ਾਰੀ ਜਿਹੜੀ ਆ ਉਹ ਨਾ ਕਰਨ, ਅਦਰਵਾਈਜ਼ ਫਿਰ ਸਰਕਾਰ ਨੂੰ ਕਈ ਵਾਰੀ ਪਬਲਿਕ ਇੰਟਰਸਟ ਦੇ ਵਿੱਚ ਕੋਈ ਸਖਤ ਫੈਸਲੇ ਵੀ ਜਿਹੜੇ ਆ ਉਹ ਲੈਣੇ ਪੈ ਸਕਦੇ ਆ। ਕਈ ਵਾਰੀ ਜਿਵੇਂ ਭੁੱਲਰ ਸਾਹਿਬ ਦੱਸ ਰਹੇ ਸੀਗੇ, ਘਰ ਦੇ ਵਿੱਚ ਇੱਕ ਸਿਲੰਡਰ ਦੀ ਲੋੜ ਆਪਾਂ 10-10 ਕਰ ਲੈਂਦੇ ਆ। ਉਦੋਂ ਇਹ ਸੋਚਣਾ ਚਾਹੀਦਾ ਹੈ ਕਿ ਜੇ ਮੈਂ ਇਹ 10 ਨਾ ਰੱਖਾਂ, ਮੈਨੂੰ ਇੱਕ ਦੀ ਜ਼ਰੂਰਤ ਆ ਤੇ ਨੌ ਫੈਮਿਲੀਜ਼ ਹੋਰ ਨਾਲ ਬਚ ਰਹੀਆਂ। ਸੋ ਇਹਦੇ ਨਾਲ ਜਦੋਂ ਕਾਲਾ ਬਾਜ਼ਾਰੀ ਹੋਊਗੀ, ਕੁਦਰਤੀ ਤੌਰ ਤੇ ਰੇਟ ਵੀ ਵਧਣਗੇ, ਲੋਕਾਂ ਦੇ ਵਿੱਚ ਪੈਨਿਕ ਵੀ ਜਿਹੜਾ ਆ ਉਹ ਜ਼ਿਆਦਾ ਕ੍ਰੀਏਟ ਹੋਊਗਾ। ਸੋ ਮੇਰੀ ਬੇਨਤੀ ਆ ਲੋਕਾਂ ਨੂੰ, ਖਾਸ ਤੌਰ ਤੇ ਬਾਰਡਰ ਬੈਲਟ ਦੇ ਜਿਹੜੇ ਲੋਕ ਨੇ, ਕਿ ਕਿਸੇ ਵੀ ਤਰ੍ਹਾਂ ਦੀ ਕੋਈ, ਪ੍ਰਸ਼ਾਸਨ ਪੂਰੀ ਤਰ੍ਹਾਂ ਜਿਹੜਾ ਉਹ ਸਤਰਕ ਆ, ਪ੍ਰਸ਼ਾਸਨ ਨੂੰ ਹਰ ਚੀਜ਼ ਦੀ ਜਾਣਕਾਰੀ ਆ। ਆਰਮੀ ਸਾਡੀ ਬਹੁਤ ਸਟਰੋਂਗ ਆ, ਬਹੁਤ ਕਾਬਲ ਆ। ਕਿਸੇ ਵੀ ਤਰ੍ਹਾਂ ਦੇ ਕੋਈ ਅਟੈਕ ਨੂੰ ਜਿਹੜਾ ਆ ਉਹ ਉਹਦਾ ਸਾਹਮਣਾ ਕਰਨ ਵਾਸਤੇ ਸਾਡੀ ਆਰਮੀ ਜਿਹੜੀ ਆ ਭਾਰਤ ਦੀ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਆ। ਸੋ ਕਿਸੇ ਵੀ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ। ਸਿਰਫ ਇੱਕੋ ਹੀ ਗੱਲ ਆ, ਜੋ ਪ੍ਰਬੰਧਕ, ਜੋ ਐਡਮਿਨਿਸਟ੍ਰੇਸ਼ਨ ਆ ਸਾਡੀ, ਉਹਦੇ ਵੱਲੋਂ ਜਿਹੜੀਆਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੂੰ ਫੋਲੋ ਕਰੋ। ਤੁਸੀਂ ਸਾਰੇ ਮੀਡੀਆ ਵਾਲੇ ਸਾਥੀ, ਤੁਹਾਡਾ ਵੀ ਮਤਲਬ ਇਹ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਅਸੀਂ ਵੀ ਲੋਕਾਂ ਦੇ ਵਿੱਚ ਜਿੱਥੇ ਅਫਵਾਹਾਂ ਆਉਂਦੀਆਂ ਨੇ, ਅਫਵਾਹਾਂ ਨੂੰ ਆਪਣੇ ਮੋਬਾਈਲ ਫੋਨ ਤੇ ਕਈ ਵਾਰੀ ਆਦਤ ਹੁੰਦੀ ਆ, ਇੱਕ ਅਫਵਾਹ ਆਈ, ਉਹਨੂੰ ਆਪਾਂ ਟੱਚ ਕਰਕੇ ਸ਼ੇਅਰ ਕਰ ਦਿੱਤਾ, ਉਹਦੀ ਔਥੈਂਟਿਸਿਟੀ ਕੋਈ ਜਿਹੜੀ ਆ ਉਹ ਹੁੰਦੀ ਨਹੀਂ ਆ ਔਰ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਸੋ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਆ, ਲੋਕਾਂ ਦੇ ਵਿੱਚ ਆ। ਕਿਸੇ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਉਹ ਨਹੀਂ ਆਉਣ ਦਿਆਂਗੇ ਔਰ ਮੂੰਹ ਤੋੜਵਾਂ ਜਵਾਬ ਜਿਹੜਾ ਆ ਪਾਕਿਸਤਾਨੀ ਹਮਲਿਆਂ ਦਾ ਦੇਵਾਂਗੇ।